ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਅੱਜ ਆਪਾਂ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰਾ ਭਾਗੀ ਕੇ ਜੋ ਵੱਡੇ ਘੱਲੂਘਾਰੇ ਦੇ ਮਹਾਨ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ, ਜੋ ਪਿੰਡ ਹਠੂਰ ਤੋਂ ਇੱਥੋਂ ਅੱਠ ਕਿਲੋਮੀਟਰ ਪੈਂਦਾ ਹਠੂਰ, ਉੱਥੋਂ ਬਿਨਾਂ ਸੀਸ ਤੋਂ ਲੜਦੇ ਲੜਦੇ ਇਸ ਸਥਾਨ ਤੇ ਆਏ, ਜਿਹੜਾ ਉਹ ਸਥਾਨ ਆਪ ਜੀ ਦਰਸ਼ਨ ਕਰ ਰਹੇ ਹੋ। ਇੱਥੇ ਬਹੁਤ ਸੋਹਣਾ ਸਥਾਨ ਬਣਿਆ, ਧੜ ਦਾ ਸੰਸਕਾਰ ਇੱਥੇ ਕੀਤਾ। ਆਹ ਦੇਖੋ, ਮੈਂ ਬੇਨਤੀ ਕਰਦਾ ਉਹਨਾਂ ਜੰਗਲ ਪਰਥਾਏ, ਬੂਟਿਆਂ ਪਰਥਾਏ ਵੀ ਆਪਾਂ ਇੱਕ ਹਜ਼ਾਰ ਬੂਟਾ ਉਹ ਜਿਹੜੀ ਮਗਰ ਝਿੜੀ ਆ ਦੇਖੋ, ਉਹਦੇ ਵਿੱਚ ਆਪਾਂ ਲਾਇਆ। ਇੱਥੇ ਇੱਕ ਹਜ਼ਾਰ ਬੂਟਾ ਲਾ ਚੁੱਕੇ ਆ, ਬਾਕੀ ਹੋਰ ਬੂਟੇ ਆਪਣੇ ਕੋਲ ਬਥੇ- ਬਹੁਤ ਪਏ ਨੇ। ਤੇ ਅੱਜ ਦੇਖੋ ਸਾਡੇ ਪੁਰਾਣੇ ਜੰਡ, ਇਹਨਾਂ 'ਚ ਪਾਣੀ ਪਾਉਂਦੇ ਆ, ਜੰਡ ਸੁੱਕੇ ਹੋਏ, ਬਹੁਤ ਪੁਰਾਣੇ ਜੰਡ ਨੇ। ਉਹ ਵੀ ਜੰਡ ਦਿਖਾਓ ਨੇੜੇ ਹੋ ਕੇ, ਉਹ ਜੰਡ। ਤੇ ਇੱਧਰ ਵੱਡਾ ਬੋਹੜ ਉਹ ਵੀ ਦਿਖਾ ਦੇ, ਆ ਵੱਡਾ ਬੋਹੜ ਵੀ ਦਿਖਾ ਦੇ, ਆ ਜਾ ਬਸ। ਇਹ ਦੇਖੋ ਪੁਰਾਣੇ ਜੰਡ ਬੋਹੜ ਇਹ ਗੁਰੂ ਘਰ ਸਾਡੇ ਲੱਗੇ ਹੋਏ ਨੇ, ਜਾਮਣਾ ਨੇ, ਹੋਰ ਕਰੀਰ ਹੈ, ਟਾਹਲੀ ਹੈ, ਇਹ ਗੁਰੂ ਘਰ ਵਿੱਚ ਲੱਗੇ ਹੋਏ ਨੇ, ਅਸੀਂ ਸਾਂਭਦੇ ਆ। ਬਾਕੀ ਕੱਲ੍ਹ ਵੀ ਕਿਸੇ ਦਾ ਵੀਰ ਦਾ ਮੈਸੇਜ ਆਇਆ ਸੀ, ਬਾਬਾ ਜੀ ਬੂਟੇ ਚਾਹੀਦੇ ਨੇ। ਅੱਜ ਵੀ ਸਾਡੇ ਪਿਆਰ ਵਾਲੇ ਭਾਈ ਬਿੱਕਰ ਸਿੰਘ ਜੀ ਪਿੰਡ ਭਾਗੀਕਿਆਂ ਤੋਂ, ਉਹ ਕਹਿੰਦੇ ਅਸੀਂ ਬੂਟੇ ਲੈ ਕੇ ਜਾਵਾਂਗੇ ਅਤੇ ਮੋਟਰਾਂ ਤੇ ਲਾਵਾਂਗੇ। ਅਸੀਂ ਧੰਨਵਾਦ ਕਰਦੇ ਇਹਨਾਂ ਦਾ। ਹੋਰ ਵੀ ਕਿਸਾਨ ਭਰਾਵਾਂ ਨੂੰ ਬੇਨਤੀ ਕਰਦੇ ਹਾਂ ਵੀ ਜਿਨ੍ਹਾਂ ਨੂੰ ਵੀ ਜਿੰਨੇ ਮਰਜ਼ੀ ਬੂਟੇ ਲੈ ਲਓ, ਗੁਰੂ ਘਰ ਬੰਨੀਓ ਦੇਵਾਂਗੇ। ਇੱਥੇ ਬਹੁਤ ਬੂਟੇ ਪਏ ਨੇ ਸਾਡੇ, ਕਿਉਂਕਿ ਹਜ਼ਾਰ ਬੂਟਾ ਆਪਾਂ ਲਾ ਚੁੱਕੇ ਹਾਂ। ਪਾਣੀ ਵਾਲੇ ਭਰਾ ਵੀ ਦੋ ਪੱਕੇ ਰੱਖੇ ਹੋਏ ਨੇ, ਉਹ ਵੀ ਮਨਰੇਗਾ ਸਕੀਮ ਦੇ ਅਧੀਨ ਪਿੰਡ ਭਾਗੀਕਿਆਂ ਤੋਂ ਉਹ ਵੀ ਆ ਰਹੇ ਨੇ, ਹਰ ਰੋਜ਼ ਪਾਣੀ ਵੀ ਪਾ ਰਹੇ ਨੇ। ਮੈਂ ਬੇਨਤੀ ਕਰਦਾ ਵੀ ਬੂਟੇ ਲਾਉਣੇ ਵੀ ਜ਼ਰੂਰ ਨੇ, ਬਾਕੀ ਸੰਭਾਲਣੇ ਵੀ ਜ਼ਰੂਰ ਨੇ। ਆਹ ਇੱਕ ਮਹੀਨਾ ਦਾ ਲਗਾਤਾਰ ਪਾਣੀ ਪਾਉਣਾ ਚਾਹੀਦਾ, ਜਦ ਬੂਟੇ ਫਿਰ ਜੜ੍ਹਾਂ ਲੱਗ ਜਾਂਦੀਆਂ ਨੇ, ਫਿਰ ਆਪਾਂ ਉਹ ਆਪਣੇ ਆਪ ਪਾਣੀ ਲਈ ਜਾਂਦੇ ਨੇ, ਫਿਰ ਵੀ ਉਹਨਾਂ ਦੀ ਕੇਅਰ ਕਰੋ। ਅਸੀਂ ਧੰਨਵਾਦ ਕਰਦੇ ਹਾਂ ਭਾਈ ਬਿੱਕਰ ਸਿੰਘ ਹੁਣੀ ਆ ਖੜ੍ਹੇ ਨੇ, ਇਹਨਾਂ ਨੂੰ ਪੰਦਰਾਂ ਬੂਟੇ ਇਹਨਾਂ ਨੇ ਮੰਗੇ, ਦਸ ਮੰਗੇ ਸੀ, ਪੰਦਰਾਂ ਦਿੱਤੇ ਵੀ ਲੈ ਜਾਓ। ਹੋਰ ਵੀ ਬੇਨਤੀ ਕਰਦੇ ਹਾਂ ਭਾਈ, ਜਿਨ੍ਹਾਂ ਨੂੰ ਬੂਟੇ ਹੋਰ ਵੀ ਜਿੰਨੇ ਮਰਜ਼ੀ ਲੋੜ ਆ, ਉਹ ਸਾਡੇ ਤੋਂ ਲਿਜਾ ਸਕਦੇ ਹੋ। ਵੱਧ ਚੜ੍ਹ ਕੇ ਬੂਟੇ ਲਾਓ, ਇਹੀ ਸਾਡੀ ਬੇਨਤੀ ਹੈ ਤੁਹਾਡੇ ਚਰਨਾਂ ਵਿੱਚ। ਬਾਕੀ ਬੂਟੇ ਲਾ ਕੇ ਉਹਨਾਂ ਨੂੰ ਸਾਂਭਣਾ ਵੀ ਜ਼ਰੂਰੀ ਹੈ, ਇਹ ਵੀ ਬੇਨਤੀ ਜ਼ਰੂਰ ਪ੍ਰਵਾਨ ਕਰਿਓ। ਬਹੁਤ ਬਹੁਤ ਤੁਹਾਡਾ ਧੰਨਵਾਦ। ਹੋਰ ਵੀ ਜਿਹੜੇ ਸੇਵਾਦਾਰ ਨੇ, ਜਿੱਥੋਂ ਵੀ ਮਰਜ਼ੀ ਜਿੰਨੇ ਮਰਜ਼ੀ ਬੂਟੇ ਲੈਣੇ ਹੋਣਗੇ, ਉਹ ਗੁਰਦੁਆਰਾ ਮੱਲੋ ਸ਼ਹੀਦ ਹਿੰਮਤਪੁਰੇ ਤੋਂ ਲੈ ਸਕਦੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਫਤਿਹ।
ਵਾਹਿਗੁਰੂ ਜੀ ਕੀ।